ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ।
ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂਗਾ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਸਾਡੀ ਜਿਹੜੀ ਫੋਰਸ ਦੀ ਵੈਲਫੇਅਰ ਨੂੰ ਲੈ ਕੇ ਸਾਨੂੰ ਡਾਇਰੈਕਸ਼ਨਸ ਆਉਂਦੇ, ਗਾਈਡਲਾਈਨਸ ਆਉਂਦੀਆਂ ਤੇ ਸਾਨੂੰ ਕਈ ਤਰੀਕੇ ਦੀ ਰਿਸੋਰਸਿਸ ਜਿਵੇਂ ਫੰਡਸ ਵੀ ਮੁਹੱਈਆ ਹੁੰਦੇ ਕਿ ਤਾਂ ਕਿ ਸਾਡੀ ਜਿਹੜੀ ਫੋਰਸ ਹੈ, ਉਹਦਾ ਪ੍ਰੋਪਰਲੀ ਉਹਦਾ ਵੈਲਫੇਅਰ ਦਾ ਧਿਆਨ ਰੱਖਿਆ ਜਾ ਸਕੇ। ਤੇ ਨਾਲੇ ਕਿਉਂਕਿ ਇੱਥੇ ਸਾਡੀ ਪਬਲਿਕ ਵੀ ਬਹੁਤ ਆਉਂਦੀ ਹੈ ਡੀਪੀਓ ਦੇ ਵਿੱਚ, ਉਹਦੇ ਵੈਲਫੇਅਰ ਦੇ ਲਈ ਵੀ ਸਾਡੇ ਕੋਲ ਰਿਸੋਰਸਿਸ ਮਿਲਦੀਆਂ। ਤੇ ਉਹਨਾਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਜਿਹੜੇ ਆਪਣੇ ਇੱਧਰ ਜਿਹੜੇ ਮੇਨ ਦੋ ਵਾਸ਼ਰੂਮ ਸੀਗੇ, ਲੇਡੀਜ਼ ਤੇ ਜੈਂਟਸ ਦੇ ਜਿਹੜੇ ਵਾਸ਼ਰੂਮ ਸੀਗੇ, ਕਿਉਂਕਿ ਪਿੱਛੇ ਸਾਨੂੰ ਫੀਡਬੈਕ ਆਈ ਸੀ ਕਿ ਉਹ ਥੋੜ੍ਹੇ ਜਿਹੇ ਪ੍ਰੋਪਰਲੀ ਪੁਰਾਣੇ ਬਣੇ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਰਿਪੇਅਰ ਰੈਨੋਵੇਸ਼ਨ ਦੀ ਲੋੜ ਸੀਗੀ। ਤੇ ਉਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਸਰਕਾਰ ਵੱਲੋਂ ਜਾਰੀ ਜਿਹੜੀ ਗਾਈਡਲਾਈਨਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਰਿਨੋਵੇਟ ਕਰਾਤਾ ਹੈ। ਤੇ ਮੈਨੂੰ ਆਉਣ ਵਾਲੇ ਸਮਾਂ ਦੇ ਵਿੱਚ ਉਮੀਦ ਹੈ ਕਿ ਇਸੀ ਤਰੀਕੇ ਨਾਲ ਸਾਫ਼ ਸੁਥਰੇ ਤੇ ਇਸੀ ਤਰੀਕੇ ਨਾਲ ਰਹਿਣਗੇ ਔਰ ਮੈਨੂੰ ਉਮੀਦ ਹੈ ਕਿ ਇਹਦੀ ਬਿਹਤਰ ਪਬਲਿਕ ਫੀਡਬੈਕ ਰਹੂਗੀ ਤੇ ਸਾਡਾ ਜਿਹੜਾ ਫੋਰਸ ਹੈ, ਉਹਦਾ ਜਿਹੜਾ ਮਨੋਬਲ ਹੈ, ਉਹ ਉੱਚਾ ਰਹੂਗਾ।